ਪੰਚਾਇਤੀ ਚੋਣਾਂ ਦਾ ਜਿਹੜਾ ਪ੍ਰਚਾਰ ਆ ਉਹ ਸਿਖਰਾਂ ਤੇ ਆ, ਭਾਵੇਂ ਕਿ ਹਾਲੇ ਤੱਕ ਜਿਹੜੇ ਚੋਣ ਨਿਸ਼ਾਨ ਆ ਉਹ ਨਹੀਂ ਮਿਲੇ, ਪਰ ਜਿਹੜਾ ਤੁਹਾਨੂੰ ਦਿਖਾ ਦਈਏ ਕਿ ਜਿਹੜਾ ਚੋਣ ਨਿਸ਼ਾਨ ਮਿਲਣ ਤੋਂ ਪਹਿਲਾਂ ਹੀ ਤੇ ਜਿਹੜਾ ਇਕੱਠ ਦਿਖਾਇਆ, ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਭਾਈ ਪਵਨਦੀਪ ਸਿੰਘ ਵੱਲੋਂ, ਜਿਹੜੇ ਸਰਪੰਚੀ ਦੀ ਚੋਣ ਲੜ ਰਹੇ ਨੇ। ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਪਵਨਦੀਪ ਸਿੰਘ, ਇੱਕ ਜਦੋਂ ਆਪਾਂ ਨੂੰ ਤਾਜ ਮਿਲ ਗਿਆ, ਨਗਰ ਨਿਵਾਸੀਆਂ ਨੇ ਤਾਜ ਸਰਪੰਚੀ ਦਾ ਧਰਤਾ, ਪਹਿਲਾਂ ਕੀ ਸ਼ੁਰੂ ਕਰੋਗੇ?
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਡੇ ਵੱਲੋਂ ਇੱਕ ਸਰਬਸੰਮਤੀ ਨਾਲ ਜੋ ਚੋਣਾਂ ਨੇ ਉਹੀ ਹੋਣ, ਸਾਨੂੰ ਇਹਦੇ ਵਿੱਚ ਬਹੁਤ ਖੁਸ਼ੀ ਆ ਵੀ ਸਾਡੇ ਪਿੰਡ ਦਾ ਇੱਕ ਮੈਂਬਰ ਜੋ ਪਿੰਡ ਨੇ ਚੁਣਿਆ ਵੀ ਉਹ ਚੁਣਨ। ਜੇ ਇੱਕ ਜਣਾ ਹੋਊਗਾ ਸਰਬਸੰਮਤੀ ਨਾਲ ਤਾਂ ਪਿੰਡ ਦਾ ਵਿਕਾਸ ਪੂਰਾ ਹੋਊਗਾ, ਤੇ ਜੇ ਅਲੱਗ-ਅਲੱਗ ਧੜੇ ਹੋਣਗੇ ਫਿਰ ਉਹਦੇ ਨਾਲ ਪਿੰਡ ਦਾ ਵਿਕਾਸ ਹੋਣ ਵਿੱਚ ਬਹੁਤ ਮੁਸ਼ਕਲ ਆਉਂਦੀ ਆ। ਸਾਡੀ ਸਭ ਤੋਂ ਪਹਿਲਾਂ ਇਹੀ ਅਪੀਲ ਵੀ ਸਰਬਸੰਮਤੀ ਨਾਲ ਸਾਡਾ ਸਰਪੰਚੀ ਦਾ ਜੋ ਉਮੀਦਵਾਰ ਆ ਉਹ ਚੁਣਿਆ ਜਾਵੇ।
ਇੱਕ ਇਹ ਵੀ ਹੈ ਵੀ ਸਰਬਸੰਮਤੀ ਵਿੱਚ ਅੜਿੱਕਾ ਕਿੱਥੇ ਲੱਗਦਾ? ਜੇ ਪਿੰਡ ਦੀ ਸਰਬਸੰਮਤੀ ਹੁੰਦੀ ਆ, ਅੜਿੱਕਾ ਕਿੱਥੇ ਲੱਗਦਾ?
ਅੜਿੱਕਾ ਤਾਂ ਹੀ ਲੱਗਦਾ ਜਦੋਂ ਇੱਕ ਦੂਸਰੇ ਦੇ ਨਾਲ ਬੰਦਾ ਮੇਲ ਮਿਲਾਪ ਨਹੀਂ ਹੁੰਦਾ, ਮੇਨ ਅੜਿੱਕਾ ਉੱਥੇ ਲੱਗਦਾ। ਜਦੋਂ ਇੱਕ ਦੂਸਰੇ ਨਾਲ ਜਾਣ ਪਛਾਣ ਹੁੰਦੀ ਆ, ਮੇਲ ਮਿਲਾਪ ਹੁੰਦਾ, ਤਾਂ ਕੋਈ ਅੜਿੱਕਾ ਨਹੀਂ ਲੱਗਦਾ। ਮੈਂ ਫੌਜ ਦੇ ਵਿੱਚੋਂ ਰਿਟਾਇਰਡ ਆ, ਐਕਸ ਆਰਮੀ ਆ, ਔਰ ਫੌਜ ਦੇ ਵਿੱਚ ਵੀ ਸਰਵਿਸ ਕੀਤੀ ਆ। ਅਸੀਂ ਉੱਥੇ ਵੀ ਹਰ ਇੱਕ ਕੰਟਰੀ ਦੇ ਜੋ ਸਾਡੇ ਸੋਲਜਰ ਸੀ ਉਹਨਾਂ ਨਾਲ ਮਿਲਦੇ ਹੁੰਦੇ ਸੀਗੇ, ਔਰ ਇੰਡੀਆ ਦੇ ਤਾਂ ਆਪਾਂ ਇਕੱਲੇ ਇਕੱਲੇ ਜਗ੍ਹਾ ਨਾਲ ਮਿਲਦੇ ਹੁੰਦੇ। ਸਾਡਾ ਉੱਥੇ ਬੜਾ ਮੇਲ ਮਿਲਾਪ ਹੁੰਦਾ ਸੀਗਾ।
ਜੀ ਜੀ।
ਅਸੀਂ ਮੇਲ ਮਿਲਾਪ ਦੇ ਨਾਲ ਹੀ ਐਡੀ ਦੂਰ ਤੱਕ ਜਾ ਕੇ ਆਏ ਆ, ਤੇ ਇੱਥੇ ਵੀ ਅਸੀਂ ਇਹੀ ਚਾਹੁੰਦੇ ਆ ਕਿ ਅਸੀਂ ਕੋਈ ਧੜੇਬੰਦੀ ਨਾ ਹੋਵੇ ਸਾਡੀ, ਅਸੀਂ ਮੇਲ ਮਿਲਾਪ ਦੇ ਨਾਲ ਹੀ ਇੱਕ ਵਧੀਆ ਪਿੰਡ ਦਾ ਵਿਕਾਸ ਕਰੀਏ।
ਚੰਗੀ ਸੋਚ ਨੂੰ ਲੈ ਕੇ ਚੱਲੇ ਹੋ, ਸ਼ੁਰੂਆਤ ਕਿੱਥੋਂ ਕਰੋਗੇ?
ਸ਼ੁਰੂਆਤ ਤਾਂ ਅਸੀਂ ਪਿੰਡ ਦੇ ਜੋ ਪਿੰਡ ਤੋਂ ਵੀ ਨਹੀਂ, ਆਪਣੇ ਘਰ ਤੋਂ ਇੱਥੋਂ ਸ਼ੁਰੂ ਕਰਨੇ ਕਿ ਅਸੀਂ ਇਸ ਦਾ ਸੁਧਾਰ ਕਰ ਸਕੀਏ, ਤੇ ਇਸ ਤੋਂ ਬਾਅਦ ਚ ਅਸੀਂ ਫਿਰ ਅੱਗੇ ਦੇਖਾਂਗੇ। ਪਰ ਮੇਰਾ ਮੇਨ ਇੱਕ ਇਹ ਆ ਵੀ ਜੋ ਸਾਡਾ ਪੰਚਾਇਤੀ ਘਰ ਆ, ਪੰਚਾਇਤ ਘਰ ਆ, ਪਹਿਲਾਂ ਉਸ ਨੂੰ ਵਧੀਆ ਬਣਾਵਾਂਗੇ। ਜੋ ਸਾਡੀ ਪੰਚਾਇਤ ਆ ਉੱਥੇ ਲੱਗਿਆ ਕਰੂਗੀ, ਔਰ ਉਹਦੇ ਵਿੱਚ ਹੀ ਅਸੀਂ ਇੱਕ ਕੰਪਿਊਟਰ ਰੱਖਾਂਗੇ, ਔਰ ਕੰਪਿਊਟਰ ਤੇ ਇੱਕ ਪੱਕਾ ਸਾਡਾ ਜੋ ਕੰਪਿਊਟਰ ਆਪਰੇਟਰ ਹੋਊਗਾ ਬੈਠੂਗਾ। ਜੋ ਪਿੰਡ ਦੇ ਫਾਰਮ ਨੇਗੇ ਭਰਨ ਵਾਸਤੇ ਸਾਨੂੰ ਬਾਹਰ ਜਾਣਾ ਪੈਂਦਾ, ਉਹ ਫਾਰਮ ਸਾਡੇ ਇੱਥੇ ਜੋ ਕੰਪਿਊਟਰ ਆਪਰੇਟਰ ਹੋਊਗਾ ਭਰੂਗਾ। ਡਿਊਟੀ ਵਾਲੇ ਫਾਰਮ ਜਾਂ ਕਿਸੇ ਨੂੰ ਕੋਈ ਸਹੂਲਤ ਲੈਣੀ ਆ ਉਹ ਫਾਰਮ ਉਹ ਇੱਥੇ ਹੀ ਭਰੇ ਜਾਣਗੇ।
ਦਾਅਵੇ ਪੱਕੇ ਰਹਿਣਗੇ?
ਤਾਂ ਹਾਂਜੀ, ਦਾਅਵੇ ਪੂਰੇ ਪੱਕੇ ਰਹਿਣਗੇ।
ਦਾਅਵੇ ਪੱਕੇ ਰਹਿਣਗੇ?
ਜੋ ਅੱਜ ਮੈਂ ਕਹਿ ਕੇ ਆ ਇਹ ਪੱਕਾ ਹੋਊਗਾ।
ਮੈਂ ਪਹਿਲਾਂ ਵੀ ਇਹ ਸਵਾਲ ਇੱਕ ਆਪਣੇ ਜਸਵੀਰ ਸਿੰਘ ਪੰਚ ਖੜੇ ਨੇ, ਮੈਂਬਰੀ 'ਚ ਖੜੇ ਨੇ, ਮੈਂ ਉਹਨਾਂ ਨੂੰ ਪਹਿਲਾਂ ਇਹ ਸਵਾਲ ਪੁੱਟ ਕਰ ਚੁੱਕਿਆ ਕਿ ਜਿਹੜੇ ਦਾਅਵੇ ਤੁਸੀਂ ਕਰ ਰਹੇ ਹੋ ਇਹਨਾਂ ਤੇ ਖਰੇ ਉਤਰੋਗੇ?
ਮੈਂ ਕਹਿੰਦਾ ਇਹ ਫੌਜੀ ਬੰਦਾ ਵਾਂ, ਹੱਕ ਸੱਚ ਵਾਸਤੇ ਖੜੇ ਆ ਤੇ ਪੱਕੇ ਖੜੇ ਆ। ਮੈਂ ਇਕੱਲਾ ਨੀਗਾ, ਮੇਰੇ ਨਾਲ ਸਾਡੇ ਫੌਜੀ ਭਰਾ, ਬਾਕੀ ਵੀ ਸਾਡੀ ਪੂਰੀ ਪਿੰਡ ਦੀ ਪਿੰਡ ਨਾਲ ਆ ਸਾਡੇ, ਅਸੀਂ ਜੋ ਕਹਾਂਗੇ ਅਸੀਂ ਕਰਾਂਗੇ। ਔਰ
ਮੈਂ ਇੱਕ ਵਾਰੀ ਆਪਣੇ ਸਹਿਯੋਗੀ ਨੂੰ ਕਹਿ ਦਾਂ ਕਿ ਪਿੱਛੇ ਸਾਰਾ ਜਿਹੜਾ ਮਗਰਲਾ ਸੀਨ ਆ, ਇਹ ਦਿਖਾਇਆ ਜਾਵੇ, ਕਿਉਂਕਿ ਜ਼ਿਆਦਾ ਤਾਦਾਦ ਦੇ ਵਿੱਚ ਇੱਥੇ ਨੌਜਵਾਨ ਹੀ ਨੇ। ਇਹ ਨੌਜਵਾਨ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ, ਸਾਡੇ ਪਿੰਡ ਦਾ ਭਵਿੱਖ ਨੇ। ਇਹਨਾਂ ਨੂੰ ਬਚਾਉਣ ਲਈ ਕੀ ਕਰੋਗੇ? ਤਾਂ ਤੁਹਾਨੂੰ ਪਤਾ ਕਿ ਹੁਣ ਦੀ ਜਿਹੜੀ ਨਸ਼ੇ ਦੀ ਦਸਤਕ ਆ, ਉਹ ਘਰ ਦੀ ਦੇਹਲੀ ਤੇ ਬੈਠੀ ਆ।
ਅਸੀਂ ਸਭ ਤੋਂ ਪਹਿਲਾਂ ਅਸੀਂ ਇਹੀ ਚੈੱਕ ਕਰਾਂਗੇ ਵੀ ਕਿੱਥੇ ਕਿੱਥੇ ਕੋਈ ਨਸ਼ਾ ਕਰ ਰਿਹਾ ਵਾ। ਪਰ ਮੇਰੇ ਹਿਸਾਬ ਨਾਲ ਦੇਖੋ, ਨਾਰਮਲ ਆਮ ਜੋ ਆ ਉਹ ਤਾਂ ਚੱਲਦਾ ਹੀ ਆ, ਕੋਈ ਨਹੀਂ ਕਰ ਸਕਦਾ, ਪਰ ਜੋ ਵੱਡਾ ਨਸ਼ਾ ਵਾ, ਜਿਵੇਂ ਕਿ ਆਪਾਂ ਸਭ ਤੋਂ ਪਹਿਲਾਂ ਨਾਂ ਸੁਣਦੇ ਆ, ਚਿੱਟੇ ਦਾ ਨਾਂ ਸੁਣਦੇ ਆ। ਸਾਡੇ ਪਿੰਡ ਵਿੱਚ ਅਜੇ ਤੱਕ ਤਾਂ ਕੋਈ ਇਹੋ ਜਿਹਾ ਦੇਖਿਆ ਨਹੀਂਗਾ, ਨਾ ਕੋਈ ਸੁਣਿਆ ਵਾ ਵੀ ਸਾਡੇ ਪਿੰਡ ਦਾ ਕੋਈ ਹੋਵੇ। ਪਰ ਫਿਰ ਵੀ ਜੇ ਕੋਈ ਇਹੋ ਜਿਹਾ ਲੱਗੂਗਾ ਤਾਂ ਅਸੀਂ ਉਸ ਨੂੰ ਸਭ ਤੋਂ ਪਹਿਲਾਂ ਹੱਲ ਪਾਵਾਂਗੇ, ਸੁਧਾਰਾਂਗੇ। ਸੁਧਾਰ ਵਾਸਤੇ ਅਸੀਂ ਉਹਨੂੰ ਕਿਸੇ ਵੀ ਸੰਸਥਾ ਵਿੱਚ ਨਹੀਂ, ਅਸੀਂ ਆਪਦੇ ਵੱਲੋਂ ਹੀ ਸੁਧਾਰ ਕਰਾਂਗੇ ਉਹਨਾਂ ਨੂੰ ਬੈਠਿਆ ਵੀ ਜੋ ਦਵਾਈ ਬੂਟੀ ਦਾ ਜੋ ਕੁਛ ਅਸੀਂ ਦੇ ਕੇ ਨਾਲ ਚੱਲਾਂਗੇ। ਪਰ ਹੈ
ਆਪਾਂ ਵਿਕਾਸ ਵੱਲ ਨੂੰ ਵਧੀਏ ਤੇ ਵਿਕਾਸ ਦੇ ਵਿੱਚ ਕੀ ਕੀ, ਜਿਹੜਾ ਨਗਰ ਦਾ ਵਿਕਾਸ ਕੀਤਾ ਜਾਣਾ, ਉਹਦੇ ਵਿੱਚ ਕੀ ਕੀ ਮੁੱਦੇ ਹੋਣਗੇ?
ਨਗਰ ਦੇ ਵਿਕਾਸ ਵਿੱਚ ਜੀ ਇੱਕ ਤਾਂ ਸਾਡਾ ਜੋ ਸਕੂਲ ਹੈ, ਸਕੂਲ ਸਾਡਾ ਸਾਡੇ ਹੁੰਦੇ ਬਹੁਤ ਵਧੀਆ ਸੀ ਜਦੋਂ ਅਸੀਂ ਪੜ੍ਹੇ ਹਾਂ, ਪਰ ਹੁਣ ਸਕੂਲ ਦੀ ਜੋ ਛੱਤ ਆ, ਬਿਲਡਿੰਗ ਆ, ਉਹ ਢਹਿ ਚੁੱਕੀ ਆ। ਅਸੀਂ ਸਭ ਤੋਂ ਪਹਿਲਾਂ ਜੋ NRI ਵੀਰ ਨੇ ਉਹਨਾਂ ਨਾਲ ਮਿਲ ਕੇ ਸਕੂਲ ਦੀ ਇਮਾਰਤ ਠੀਕ ਕਰਾਂਗੇ ਔਰ ਸਕੂਲ ਨੂੰ ਪਹਿਲਾਂ ਵਰਗਾ ਬਣਾਵਾਂਗੇ। ਜਦੋਂ ਕਿ ਅਸੀਂ ਪੜ੍ਹਦੇ ਸੀ, ਸਾਡੇ ਨਾਲ ਦੇ ਜੱਸੋਵਾਲ, ਕਲਾਰ, ਸੂਜਾਪੁਰ, ਬੜੈਚੇ, ਹਾਂਸ, ਚਚਰਾੜੀ, ਰਾਜੂਆਣੇ, ਤਲਵੰਡੀ, ਸੁਧਾਰ ਤੱਕ, ਹਲਵਾਰੇ ਤੱਕ ਵੀ ਸਾਡੇ ਇੱਥੇ ਪੜ੍ਹਦੇ ਹੁੰਦੇ ਸੀ। ਤੇ ਅੱਜ ਦੇ ਟਾਈਮ ਵਿੱਚ ਸਕੂਲ ਦੀ ਹਾਲਤ ਕਾਫੀ ਖਰਾਬ ਹੋ ਚੁੱਕੀ ਆ। ਤੇ ਅਸੀਂ ਉਹ ਸਭ ਤੋਂ ਪਹਿਲਾਂ ਉਹ ਸੁਧਾਰ ਕਰਾਂਗੇ ਕਿ ਸਾਡੇ ਟਾਈਮ ਦੇ ਵਿੱਚ ਵੀ ਫਿਰ ਉਸੇ ਤਰ੍ਹਾਂ ਸਾਡੇ ਸੜਕਾਂ ਭਰੀਆਂ ਜਾਣ ਬੱਚਿਆਂ ਦੀਆਂ ਔਰ ਸਕੂਲ ਵਧੀਆ ਬਣੇ। ਨੰਬਰ 2 ਤੇ ਸਾਡਾ ਜੋ ਹਸਪੀਟਲ ਹੈ, ਹਸਪੀਟਲ ਦੇ ਵਿੱਚ ਸਭ ਕੁਝ ਹੈਗਾ ਸਾਡੇ, ਵਧੀਆ ਹਸਪੀਟਲ ਆ, ਉਹਨੂੰ ਅਸੀਂ ਵਧੀਆ ਬਣਾਵਾਂਗੇ ਤਾਂ ਕਿ ਜੋ ਸਾਡਾ ਇਲਾਜ ਕਰਾਉਣ ਵਾਸਤੇ ਬਾਹਰ ਜਾਂਦੇ ਹਾਂ ਅਸੀਂ, ਸੁਧਾਰ ਜਾਂਦੇ ਹਾਂ, ਲੁਧਿਆਣੇ ਜਾਂਦੇ ਹਾਂ, ਉਹ ਇੱਥੇ ਹੀ ਹੋਵੇ। ਅਸੀਂ ਵਧੀਆ ਕਰਕੇ ਪੂਰਾ ਕਰਾਂਗੇ ਜੀ।
ਤੇ ਉਸ ਤੋਂ ਅੱਗੇ ਪਿੰਡ ਦੇ ਵਿਕਾਸ ਵੱਲ ਨੂੰ ਆ ਜਾਈਏ ਆਪਾਂ। ਤੇ ਪਿੰਡ ਦੇ ਕਾਫੀ ਵਿਕਾਸ ਜਿਹੜੇ ਹੈਗੇ ਆ ਰੁਕੇ ਹੋਏ ਆ ਨਾ, ਜਿੱਥੇ ਪਾਣੀ ਦਾ ਮੁੱਦਾ ਲੈ ਲਈਏ ਜਾਂ ਹੋਰ ਇੱਕ ਮੁੱਦਾ ਉੱਠਿਆ ਹੋਇਆ ਜਿਹੜਾ ਕਮਿਊਨਿਟੀ ਹਾਲ ਨੂੰ ਲੈ ਕੇ ਉੱਠਿਆ ਹੋਇਆ, ਕਮਿਊਨਿਟੀ ਹਾਲ ਜਿਹੜਾ ਹੋਣਾ ਚਾਹੀਦਾ ਪਿੰਡ ਦੇ ਵਿੱਚ।
ਪੰਪ ਲਾ ਰਹੇ ਹੋ।
ਕਮਿਊਨਿਟੀ ਹਾਲ ਦਾ ਜੀ ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਿਆ ਸੀਗਾ ਵੀ ਸਾਡੇ ਜੋ ਮੌਜੂਦਾ ਸਰਪੰਚ ਸਾਹਿਬ ਨੇ ਕੁਲਵੀਰ ਸਿੰਘ ਜੀ, ਉਹਨਾਂ ਨੇ ਕਮਿਊਨਿਟੀ ਹਾਲ ਦਾ ਜੋ ਮੁੱਦਾ ਉਹ ਪਾਇਆ ਹੋਇਆ, ਪਰ ਅਜੇ ਤੱਕ ਪਾਸ ਨਹੀਂ ਹੋਇਆ। ਸਾਡੀ ਪੂਰੀ ਕੋਸ਼ਿਸ਼ ਕਿ ਅਸੀਂ ਉਹਨੂੰ ਕਰਾਂਗੇ ਔਰ ਬਣਾਵਾਂਗੇ, ਜਿਹੜਾ ਕਿ ਜੋ ਸਾਡੇ ਪਿੰਡ ਦੇ ਨਗਰ ਨਿਵਾਸੀ ਨੇਗੇ, ਆਪਣੀਆਂ ਪਾਰਟੀਆਂ ਨੇਗੀਆਂ, ਮੈਰਿਜ ਨੇਗੇ, ਕੋਈ ਵੀ ਫੰਕਸ਼ਨ ਬਾਹਰ ਕਰਨ ਜਾਂਦੇ ਆ, ਅਸੀਂ ਉੱਥੇ ਹੀ ਕਰਾਂਗੇ, ਜਿਹਦੇ ਨਾਲ ਕਿ ਜੋ ਪਿੰਡ ਦੇ ਵਿੱਚ ਹੀ ਰਵੇ। ਸਾਡੀ ਪੁਰਜ਼ੋਰ ਕੀ ਸਾਡੀ ਪੂਰੀ ਸਭ ਤੋਂ ਪਹਿਲਾਂ ਇਹ ਕੋਸ਼ਿਸ਼ ਰਹੂਗੀ ਵੀ ਉਹਨੂੰ ਸਭ ਤੋਂ ਪਹਿਲਾਂ ਠੀਕ ਕੀਤਾ ਜਾਵੇ, ਉਹਨੂੰ ਬਣਾਵਾਂਗੇ ਅਸੀਂ। ਔਰ ਜਿੱਥੋਂ ਤੱਕ ਸਾਡੀ ਕੋਸ਼ਿਸ਼ ਹੋਊਗੀ, ਅਸੀਂ ਅੱਗੇ ਸਰਕਾਰ ਤੱਕ ਵੀ ਉਹਨੂੰ ਮਿਲ ਕੇ ਪਾਸ ਕਰਾਵਾਂਗੇ।
ਕਿਸੇ ਦਬਾਅ ਹੇਠ ਤਾਂ ਨਹੀਂ ਕਰੋਗੇ?
ਬਿਲਕੁਲ ਨਹੀਂ ਜੀ, ਇਹ ਗੱਲ ਤਾਂ ਪਹਿਲਾਂ ਕਹਿ ਚੁੱਕੇ ਆ ਵੀ ਅਸੀਂ ਕਿਸੇ ਸਿਆਸੀ ਪਾਰਟੀ ਦੇ ਨਾਲ ਨਹੀਂ ਗੇ, ਅਸੀਂ ਕਿਸੇ ਦੇ ਨਾਲ ਨਹੀਂ, ਅਸੀਂ ਬਿਲਕੁਲ ਆਜ਼ਾਦ ਉਮੀਦਵਾਰ ਖੜੇ ਆ ਔਰ ਆਪਣੀ ਆਜ਼ਾਦੀ ਦੇ ਨਾਲ ਹੀ ਅਸੀਂ ਪੂਰਾ ਜੋ ਵਿਕਾਸ ਕਰਨਾ ਉਹ ਪਹਿਲਾਂ ਕਰਾਂਗੇ। ਕੋਈ ਮੇਰੇ ਤੇ ਦਬਾਅ ਨਹੀਂ ਗਾ, ਕੋਈ ਕੁਛ ਨਹੀਂ। ਸਾਡੀ ਇੱਕ ਜੋ ਸਾਡੇ ਬਾਕੀ ਵੀ ਕੈਂਡੀਡੇਟ ਆ, ਅਸੀਂ ਕਹਾਂਗੇ ਸਾਡੇ ਨਾਲ ਮਿਲ ਕੇ ਪੂਰੇ ਚੱਲਣਗੇ। ਸਾਨੂੰ ਜਿੱਤ ਹਾਰ ਇੱਕ ਅਲੱਗ ਚੀਜ਼ ਹੁੰਦੀ ਆ, ਪਰ ਜੋ ਵਿਕਾਸ ਆ, ਮੇਲ ਮਿਲਾਪ ਆ, ਉਹ ਇੱਕ ਅਲੱਗ ਚੀਜ਼ ਆ। ਅਸੀਂ ਮੇਲ ਮਿਲਾਪ ਕਰਕੇ ਚੱਲਾਂਗੇ। ਇਹਦੇ ਵਿੱਚ ਮੈਂ ਇੱਕ ਜਦੋਂ ਪੰਚਾਇਤ ਘਰ ਬਣਾਵਾਂਗੇ ਵਧੀਆ, ਉਹਦੇ ਵਿੱਚ ਇੱਕ ਰਜਿਸਟਰ ਲਾਇਆ ਜਾਊਗਾ। ਰਜਿਸਟਰ ਦੇ ਵਿੱਚ ਦੱਸਿਆ ਜਾਊਗਾ ਜੀ, ਜਿਹੜੀ ਵੀ ਕਿਸੇ ਦੀ ਕੋਈ ਕੰਪਲੇਂਟ ਆ, ਕਿਸੇ ਦਾ ਕੋਈ ਕੰਮ ਨਹੀਂ ਹੋਇਆ, ਰਜਿਸਟਰ ਵਿੱਚ ਆਪਦੀ ਐਂਟਰੀ ਪਾਓ, ਡੇਟ ਲਿਖੋ ਵੀ ਅੱਜ ਇੰਨੀ ਡੇਟ ਨੂੰ ਮੈਂ ਐਂਟਰੀ ਪਾਈ ਆ। ਉਸ ਡੇਟ ਦੇ ਉੱਪਰ ਅਸੀਂ ਦੱਸਾਂਗੇ ਜੀ ਹਾਂਜੀ ਇਹ ਕੰਮ ਸਾਨੂੰ 7 ਦਿਨ ਦਿੱਤੇ ਜਾਣ, 5 ਦਿਨ ਦਿੱਤੇ ਜਾਣ ਜਾਂ 2 ਦਿਨ, ਜੈਸੇ ਤਰ੍ਹਾਂ ਦਾ ਕੰਮ ਹੋਊਗਾ ਉਸ ਤਰ੍ਹਾਂ ਦਾ ਹੀ ਕਹਾਂਗੇ ਵੀ ਸਾਨੂੰ ਇੰਨੇ ਦਿਨ ਦਿੱਤੇ ਜਾਣ, ਤਾਂ ਤੁਹਾਨੂੰ ਉਸ ਦਿਨ ਦੇ ਵਿੱਚ ਉਹਦਾ ਨਤੀਜਾ ਮਿਲੂਗਾ।
ਜੀ।
ਇਹ ਮੇਰੇ ਵੱਲੋਂ ਸਭ ਤੋਂ ਪਹਿਲਾਂ ਮੈਂ ਕਰੂੰਗਾ ਜੋ ਕਿਹਾ ਹੋਇਆ ਮੈਂ।
ਤੇ ਅਖੀਰ ਦੇ ਵਿੱਚ ਆਪਾਂ ਸਮਾਪਤੀ ਵੱਲ ਨੂੰ ਵਧੀਏ ਤੇ ਨਗਰ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨਗਰ ਨਿਵਾਸੀਆਂ ਨੂੰ ਤਾਂ ਮੇਰੀ ਜੀ ਇਹੀ ਅਪੀਲ ਆ ਵੀ ਆਪਣਾ ਸਰਬਸੰਮਤੀ ਦੇ ਨਾਲ ਉਮੀਦਵਾਰ ਬਣਾਓ, ਜਿਹਦੇ ਨਾਲ ਕਿ ਸਰਕਾਰ ਵੱਲੋਂ ਬਹੁਤ ਹੈਲਪ ਮਿਲਦੀ ਆ ਤੇ ਅੱਗੇ ਜੋ ਪਿੰਡ ਦੇ ਕੰਮ ਨੇ ਵਿਕਾਸ ਵਾਸਤੇ ਉਹ ਦੱਸਣ, ਨਾਲ ਮਿਲਣ ਤੇ ਸਾਡੇ ਇਕੱਠ ਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਹੋਣ ਤੇ ਜੋ 15 ਤਰੀਕ ਨੂੰ ਵੋਟਾਂ ਆ ਰਹੀਆਂ ਨੇ ਉਹਨਾਂ ਦੇ ਵਿੱਚ ਕੱਲਾ ਕੱਲੀ ਜੋ ਵੋਟ ਹੈ ਵੋਟ ਪਾਈ ਜਾਵੇ ਔਰ ਪਿੰਡ ਦਾ ਪੂਰਾ ਵਿਕਾਸ ਕੀਤਾ ਜਾਊਗਾ।
ਮੈਂ ਅਖੀਰ ਤੇ ਇੱਕ ਲਾਸਟ ਸਵਾਲ ਕਰਨਾ ਚਾਹੁੰਦਾ, ਕਿਉਂਕਿ ਨੌਜਵਾਨਾਂ ਦੇ ਅਸੀਂ ਇੱਥੋਂ ਵਿਊ ਇਕੱਠੇ ਕੀਤੇ ਨੇ, ਨੌਜਵਾਨਾਂ ਨਾਲ ਜਾਣਕਾਰੀ ਲਈ ਹੈ ਅਸੀਂ, ਨੌਜਵਾਨ ਕੀ ਚਾਹੁੰਦੇ ਨੇ। ਤੇ ਕਈ ਇਹੋ ਜਿਹੇ ਨੌਜਵਾਨ ਹੈਗੇ ਆ ਜਿਨ੍ਹਾਂ ਨੇ ਇੱਕ ਸਵਾਲ ਕੀਤਾ ਕਿ ਜਿਹੜੀ ਪਿੰਡ ਦੀ ਪੰਚਾਇਤ ਆ, ਇਹ ਨਗਰ ਨਿਵਾਸੀਆਂ ਵੱਲੋਂ ਚੁਣੀ ਗਈ ਆ, ਕਿ ਸਾਡੀ ਇੱਕ ਇੱਕ ਵੋਟ ਨਾਲ ਚੁਣੀ ਗਈ ਆ। ਹਾਲਾਂਕਿ ਉਹ ਕਹਿੰਦੇ ਵੀ ਸਾਨੂੰ ਪੰਚਾਇਤ ਕੋਲੇ ਨਾ ਜਾਣਾ ਪਵੇ, ਪੰਚਾਇਤ ਸਾਤੋਂ ਪੁੱਛੇ ਵੀ ਕੀ ਕਰਨਾ। ਤੁਸੀਂ ਦੱਸੋ ਕੀ ਕਰੀਏ? ਕਿਵੇਂ ਦੇਖਦੇ ਹੋ?
ਮੇਰੇ ਕੋਲੋਂ ਪਹਿਲਾਂ ਰਹਿ ਗਿਆ ਸੀ ਕਹਿਣਾ, ਮੈਂ ਹਾਕੀ ਖੇਡਦਾ, ਸਕੂਲ ਵਿੱਚ ਵੀ ਖੇਡੀ, ਕਾਲਜ ਵਿੱਚ ਵੀ ਖੇਡੀ ਆ ਔਰ ਫੌਜ ਵਿੱਚ ਵੀ ਮੈਂ ਅੱਗੇ ਵੱਡੇ ਲੈਵਲ ਤੱਕ ਵੀ ਖੇਡ ਕੇ ਆਇਆ। ਸਾਡਾ ਜੀ ਸਪੋਰਟਸਮੈਨ ਆ ਤੇ ਨੌਜਵਾਨਾਂ ਨੂੰ ਤਾਂ ਗੇਮ ਦੇ ਵਿੱਚ ਹੀ ਲੈ ਕੇ ਆਉਂਗਾ ਜੀ। ਗਰਾਊਂਡ ਦੇ ਵਿੱਚ ਲੈ ਕੇ ਆਵਾਂਗੇ। ਜਿਹੜੀਆਂ ਗਰਾਊਂਡਾਂ ਸਾਡੀਆਂ ਵਧੀਆ, ਸਾਡੇ ਪਿੰਡ ਦੀ ਬਹੁਤ ਵਧੀਆ ਗਰਾਊਂਡ ਨੇ, ਬਹੁਤ ਸੋਹਣੀਆਂ ਗਰਾਊਂਡਾਂ ਨੇ, ਗਰਾਸ ਗਰਾਊਂਡ ਆ। ਅਸੀਂ ਪੂਰੇ ਉੱਥੇ ਬੈਠਿਆ ਕਰਾਂਗੇ, ਖੁਦ ਖੇਡਦੇ ਹਾਂ, ਨਾਲ ਖੇਡਿਆ ਕਰਾਂਗੇ ਔਰ ਵੱਧ ਤੋਂ ਵੱਧ ਜੋ ਨੌਜਵਾਨਾਂ ਨੂੰ ਖੇਡਾਂ ਵੱਲੀ ਹੀ ਪ੍ਰੇਰਿਤ ਕਰਾਂਗੇ, ਨਾਲ ਆਉਣਗੇ ਜੀ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਪਵਨਦੀਪ ਸਿੰਘ ਫੌਜੀ ਸਾਹਿਬਾਨ ਤੇ ਇਹਨਾਂ ਨਾਲ ਗੱਲਬਾਤ ਕੀਤੀ ਆਪਾਂ। ਆਉਣ ਵਾਲੀ ਜਿਹੜੀ ਅਪਡੇਟ ਆ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਹੁਣ ਸਾਨੂੰ ਦਿਓ ਇਜਾਜ਼ਤ। ਮੇਰੇ ਨਾਲ ਕੈਮਰਾ ਪਰਸਨ ਪਰਮਿੰਦਰ ਸਿੰਘ ਦਾਸ, ਜਸਵੀਰ ਸਿੰਘ ਖੇਰਾ।